ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭੁੱਲਰ ਡੇਅਰੀ ਫਾਰਮ ਤੇ ਆਏ ਆ ਦੋਸਤੋ, ਵੀਰ ਸੰਦੀਪ ਸਿੰਘ ਹੋਣਾਂ ਦੇ ਕੋਲ। ਇੱਕ ਅਪਡੇਟ ਜਿਹੜੀ ਆ ਦੋਸਤੋ, ਆਪਾਂ ਕੱਲ 15 ਤਰੀਕ ਨੂੰ ਵੀ ਦਿੱਤੀ ਸੀ ਤੇ ਅੱਜ ਵੀ ਤਕਰੀਬਨ ਮਾਲ ਤੁਹਾਨੂੰ ਆਪਾਂ ਸਾਰਾ ਦਿਖਾ ਦਿਆਂਗੇ ਵੀਰ ਸੰਦੀਪ ਦੇ ਕੋਲ ਜਿਹੜਾ ਅੱਜ ਮੌਜੂਦ ਆ। ਪੰਜ ਵਹਿੜਾਂ ਦਿਖਾਉਣੀਆਂ, ਠੀਕ ਆ ਜੀ। ਤਿੰਨ ਸੂਈਆਂ ਨੇ ਬਿਲਕੁਲ ਤਾਜ਼ੀਆਂ, ਦੋ ਗੱਬਣ ਤਿਆਰੀ ਦੇ ਉੱਤੇ ਆ। ਬਹੁਤ ਸੋਹਣੀਆਂ, ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਚੰਗੇ ਆ ਵਹਿੜਾਂ ਦੇ। ਬਾਕੀ ਰੰਗ ਪ੍ਰਿੰਟ ਤੁਸੀਂ ਵੇਖੋ, ਬਿਲਕੁਲ ਵਾਈਟ ਦੇ ਵਿੱਚ ਡੱਬੀਆਂ ਵਹਿੜਾਂ, ਲਾਲ, ਕਾਫੀ ਕਲਰ, ਠੀਕ ਆ ਜੀ। ਹਰੇਕ ਤਰ੍ਹਾਂ ਦੀ ਕੁਆਲਿਟੀ ਅੱਜ ਤੁਹਾਨੂੰ ਫਿਰ ਮਿਲ ਜੂਗੀ। ਸੋ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ, ਚੰਗੀਆਂ ਨੇ, ਪੰਜ ਨਗ ਆ ਟੋਟਲ, ਠੀਕ ਆ ਜੀ। ਜਿਹੜੇ ਪਸ਼ੂ ਸੂਏ ਸੁਬਾਏ ਨਾਲ ਦੀ ਨਾਲ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਾਵਾਂਗੇ, ਹਰ ਵਾਰ ਕਰਵਾਈ ਦੀ ਆ ਉਹਨਾਂ ਭਰਾਵਾਂ ਦੇ ਲਈ ਖਾਸ ਤੌਰ ਤੇ ਜਿਹੜੇ ਕੋਈ ਆਨਲਾਈਨ ਸੌਦਾ ਕਰਦੇ ਆ। 16 ਤਰੀਕ ਤੁਸੀਂ ਨੋਟ ਕਰ ਲਓ, 16 ਮਾਰਚ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਵੈਸੇ ਚਵਾਈ ਵਾਲੇ ਪਸ਼ੂ ਦੋਸਤੋ ਜਿੰਨੇ ਕੁ ਬਣੇ ਥਣੇ ਆ, ਟਾਈਮ ਤੋਂ ਟਾਈਮ ਉਹ ਤੁਹਾਨੂੰ ਨਜ਼ਰ ਆ ਜਾਣਗੇ। ਜਿਹੜੇ ਐਨੀਮਲ ਗੱਭਣ ਆ, ਠੀਕ ਆ ਜੀ, ਕਿੰਨੇ ਕੁ ਦਿਨ ਦੇ ਕੱਚੇ ਆ, ਕਿੰਨਾ ਕੁ ਦਿਨ ਸਮਾਂ ਬਾਕੀ ਆ, ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਦੇ ਆ। ਪਿੰਡ ਸੁਰਸਿੰਘ ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਆ ਜੀ। ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਚੋਲੋ। ਜਿਹੜੇ ਪਸ਼ੂ ਸੂਏ ਸੁਬਾਏ ਆ, ਗੱਭਣ ਪਸ਼ੂ ਮੇਰਾ ਵੀਰ ਕੋਈ ਵੀ ਖੜਦਾ, ਠੀਕ ਆ ਜੀ, ਲੈ ਕੇ ਜਾਂਦਾ, ਆਪਣੀ ਤਿੱਪ ਕੇ ਤਸੱਲੀ ਕਰ ਲਿਆ ਜੀ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ।
ਠੀਕ ਆ। ਅੱਛਾ ਵੀਰ ਸੰਦੀਪ, ਅੱਜ ਵਹਿੜਾ ਆਪਣੇ ਕੋਲ ਟੋਟਲ ਪੰਜ ਨੇ?
ਸੰਧੂ ਸਾਹਿਬ ਪੰਜ ਵੱਛੀਆਂ ਆ ਗਈਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਸੂਈਆਂ ਵਾ ਤਾਜ਼ੀਆਂ, ਕੋਈ ਰਾਤ ਦੀ ਕੋਈ ਸਵੇਰ ਦੀ, ਤੇ ਦੋ ਵਹਿੜਾਂ ਗੱਭਣਾਂ ਸੰਧੂ ਸਾਹਿਬ।
ਆ ਅੱਛਾ ਜੀ। ਆ ਠੀਕ ਆ।
ਹਾਂਜੀ,
ਬਾਕੀ ਹੈ ਸਾਰੀਆਂ ਕਰਮਾਂ ਵਾਲੀਆਂ ਕਰਾਓ ਸੀ ਆ।
ਕ੍ਰਾਸ ਹੀ ਆ ਸੰਧੂ ਸਾਹਿਬ, ਕ੍ਰਾਸ ਹੀ ਆ। ਗਰਮੀ ਦੇ ਤੋਹਫੇ ਹੀ ਆ ਜੀ ਹੁਣ ਤੇ।
ਬਸ ਬਸ।
ਹਾਂਜੀ ਹਾਂਜੀ
ਲਓ ਵੀ ਕੱਲ ਵੀ ਵਾਅਦਾ ਕੀਤਾ ਸੀ ਵੀ ਵਹਿੜਾਂ ਜਿਹੜੀਆਂ ਦੋਸਤੋ ਰੂਟੀਨ ਦੇ ਵਿੱਚ ਹੀ ਆਉਣੀਆਂ ਨੇ, ਠੀਕ ਆ ਜੀ।
ਸੰਧੂ ਸਾਹਿਬ, ਆਪਾਂ ਕੱਲ ਹੀ ਆਖਿਆ ਭੈਣ ਭਰਾਵਾਂ ਨੂੰ ਵੀ ਰੋਜ਼ ਦੀ ਰੋਜ਼ ਮਾਲ ਪੇਸ਼ ਕਰਿਆ ਕਰਾਂਗੇ ਗਾੜੀ ਹੁਣ।
ਬਸ ਬਸ ਬਸ। ਮੈਨੂੰ ਲੱਗਦਾ ਵੀ ਚਲੋ ਤਕਰੀਬਨ ਅੱਜ 5 7 8 7 ਨਗ ਜਿਹੜੇ ਆਪਣੇ ਕੋਲ ਵੈਸੇ ਵੀ ਮੌਜੂਦ ਆ।
ਹਾਂਜੀ ਮੌਜੂਦ ਹੈ, ਮੌਜੂਦ ਹੈ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਤਿੰਨ ਚਾਰ ਨਗ ਪਾਸੇ ਉਹ ਖੜੇ ਆ, ਵਿਕੇ ਵੀ ਆ।
ਆਹ ਠੀਕ ਆ,
ਹਾਂਜੀ, ਕੁਝ ਨਗ ਵਿਕੇ, ਜਿਹੜੀ ਕੱਲ ਅਪਡੇਟ ਦਿੱਤੀ ਉਹਦੇ ਵਿੱਚੋਂ ਨਗ ਵਿਕ ਵੀ ਗਏ ਕੁਝ।
ਠੀਕ ਆ, ਠੀਕ ਆ। ਮਤਲਬ ਕਿ ਪੰਜ ਚਾਰ ਹੀ ਵਹਿੜਾਂ ਆਪਾਂ ਕੱਲ ਹੀ ਪਾਈਆਂ ਸੀ।
ਹਾਂਜੀ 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 ਹਾਂਜੀ, ਉਹਨਾਂ ਦੇ ਬਿਆਨੇ ਮੈਨੂੰ ਹੋਏ ਆ, ਵੇਖੀਆਂ ਜੀ ਉਹ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ 8-7 ਨਗ ਜਿਹੜੇ ਆ ਇੱਥੇ ਮੌਜੂਦ ਹੁੰਦੇ ਆ। ਕਿਸੇ ਟਾਈਮ ਵੀ ਮੇਰਾ ਭਰਾ ਵੀਡੀਓ ਵੇਖ ਕੇ ਵੀ ਆ ਜਾਊਗਾ, ਵੀਡੀਓ ਤੋਂ ਬਗੈਰ ਵੀ ਆ ਜਾਂਦੇ ਜੇ, ਤੇ ਕੋਈ ਖਾਲੀ ਨਹੀਂ ਮੁੜਦਾ।
24 ਘੰਟੇ ਸੰਧੂ ਸਾਹਿਬ, 24 ਘੰਟੇ।
5-7 ਨਗ ਮੌਜੂਦ ਹੁੰਦੇ ਆ। ਇੱਧਰ ਸ਼ੁਰੂਆਤ ਇੱਕ ਕਰਾਂਗੇ, ਬੜੀ ਸੋਹਣੀ, ਬਿਲਕੁਲ ਬਗਲੇ ਵਰਗੀ, ਪਰ ਬਗਲਾ ਵੀ ਇੱਧਰ ਨਾਲ ਹੀ ਆ। ਆ ਬਗਲਾ ਵੀ ਤੁਰਿਆ ਫਿਰਦਾ ਜੇ, ਤੇ ਬਗਲੇ ਵਰਗੀ ਵਹਿੜ ਆ ਗਈ ਆ।
ਹਾਂਜੀ ਹਾਂਜੀ, ਇੱਕ ਗਿੱਜਾ ਸੰਧੂ ਸਾਹਿਬ ਇੱਥੇ ਹੀ।
ਮੈਂ ਕਿਹਾ ਉਹੀ ਗੱਲ ਵੇਖੇ ਵੀ ਬਗਲੇ ਵਰਗਾ ਰੰਗ ਆ, ਬਿਲਕੁਲ ਚਿੱਟੀ ਸਫੇਦ ਵਹਿੜ ਤੁਹਾਨੂੰ ਦਿਖਾ ਦਿੰਦੇ ਆ। ਸੰਦੀਪ, ਇਹਦਾ ਪਹਿਲਾਂ ਤਾਂ ਪੂਰਾ ਬਾਇਓਡਾਟਾ ਦੇ ਦੇ ਭਰਾਵਾਂ ਨੂੰ।
ਸੰਧੂ ਸਾਹਿਬ, ਇਹ ਦੂਜਾ ਸੂਆ ਸੂਣੀ ਹੈ ਜੀ।
ਆਹ
ਪਹਿਲੇ ਸੂਏ ਦਾ ਰਿਕਾਰਡ ਇਹਦਾ 18 ਤੋਂ ਲੈ ਕੇ ਤੇ 22 ਕਿਲੋ ਤੱਕ ਰਿਹਾ ਜੀ, ਜਿਹੜੇ ਵੀਰਾਂ ਤੋਂ ਆਪਾਂ ਲਈ ਆ।
ਆਹਾ ਠੀਕ ਆ ਜੀ।
ਤੇ ਚਲੋ ਅਗਲਾ ਵੀ ਜੱਜਮੈਂਟ ਪੂਰੀ ਕਰ ਹੀ ਲੈਂਦਾ, ਜੇ ਹਿਸਾਬ ਨਾਲ ਇਹਦਾ ਆਰਡਰ ਆ, ਜੇ ਹਿਸਾਬ ਨਾਲ ਚੱਡਾ ਕਿ ਇਹਨੇ 20-22 ਕਿਲੋ ਦੁੱਧ ਪਾਉਣਾ ਵਾ। ਤੇ ਬਾਕੀ ਇਹ ਥਣ ਤੋਂ ਬੜਾ ਚੰਗਾ ਲੱਗਾ, ਤਿੱਪਣ ਏਡੀ ਜ਼ਿਆਦਾ ਚੰਗੀ ਆ ਕਿ ਮੱਛੀ ਮੋਟਰੀ ਆ ਸੰਧੂ ਸਾਹਿਬ।
ਭਰਾ ਦੂਗੀ ਹਨਾ। ਠੀਕ ਆ, ਹਜੇ
ਤੇ ਬਾਕੀ ਠੰਡੀ ਧੀਰੀ ਏਡੀ ਹੈ ਨਾ, ਕਰਮ ਵਾਲੀ ਨੂੰ ਜਿੱਦਾਂ ਮਰਜ਼ੀ ਭਾਵੇਂ ਹੱਥ ਫੇਰੀ ਜਾਓ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਗੀ ਵੀ ਕਾਲ ਪੁਣਾ ਹੈਗਾ ਨਹੀਂ, ਥਣ ਵੇਖੋ ਕਿੱਡਾ ਹੱਥੀ ਚਵਾਈ ਵਾਲਾ ਲੱਗਾ।
ਲਓ ਵੀ ਕਰੋ ਚੈੱਕ। ਸੋ ਚੱਡਾ ਲੇਵਾ ਮੇਰਾ ਵੀਰ ਇੱਕ ਵਾਰੀ ਜ਼ਰੂਰ ਮਾਰੋ ਝਾਤ, ਬੇਨ ਮਿਲਕ ਨਾੜੀ ਦੋ ਪਾਸੇ ਮੋਟੀ, ਇੱਕ ਪੈਪ ਵਾਂਗੂ, ਠੀਕ ਆ ਜੀ।
ਵੇਖੋ ਕਿੱਡੀ ਮੋਟੀ ਮਿਲਕ ਨਾਲੀ ਲੱਗੀ ਸੰਧੂ ਸਾਹਿਬ, ਆ ਵੇਖੋ।
ਥਣ ਵੀ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ।
ਹਾਂ, ਕਿਤੇ ਭੱਲ ਨਹੀਂ ਮਾਸਾ ਜਿੰਨੀ ਵੈੜ ਨੂੰ, ਥਣ ਵੀ ਬਿਲਕੁਲ ਹੱਥੀ ਚਵਾਈ ਵਾਲਾ।
ਹਾਂ।
ਤੇ ਇਹ ਉਂਗਲ ਕੋ ਜਿਹੜੀ ਮੋਟੀ ਧਾਰ ਆਉਂਦੀ ਸੰਧੂ ਸਾਹਿਬ।
ਅੱਛਾ ਸੰਦੀਪ, ਦਿਨ ਹਜੇ ਲੈ ਜੂ ਕੱਢ ਜੂ?
ਇਹ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਕੋਈ 4-5 ਦਿਨ ਇਹਨੇ ਵੱਛੀ ਨੇ ਲੈ ਜਾਣੇ ਆ।
ਲਿਆਓ ਖੁੱਲ ਗਏ, ਤੋੜ ਕੇ ਦਿਖਾਉਣੇ ਆ ਦੋਸਤੋ।
ਹਾਂਜੀ,
5-4 ਦਿਨ ਹਜੇ ਆਈਡੀਆ ਵੀਰ ਸੰਦੀਪ ਦੇਣ ਡਿਆ।
ਐ ਤੋਂ
ਦੋਸਤੋ ਕਰੋ ਚੈੱਕ ਮੇਰਾ ਵੀਰ, ਠੀਕ ਆ ਜੀ। ਤੇ ਕੱਦ ਹਾਈਟ ਆਪਾਂ ਨਾਲ ਦੀ ਨਾਲ ਹੀ ਦੱਸਾਂਗੇ ਸਾਰੇ ਵੀਰਾਂ ਨੂੰ। ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਤੋਂ ਪਲੱਸ ਹਾਈਟ ਆ, ਨਾ ਬਹੁਤੀ ਵੱਡੀ ਤੇ ਨਾ ਹੀ ਨਿੱਕੀ ਛੋਟੀ, ਠੀਕ ਆ ਜੀ। ਵਿਚਲਾ ਮੇਲ, ਵਿਚਲਾ ਮੇਲ ਆ, ਵੱਡੀਆਂ ਦੇ ਵਿੱਚ ਹੀ ਜਾਪਦੀ ਆ।
ਨਿੱਗਰ ਚੰਗੀ ਆ ਸੰਧੂ ਸਾਹਿਬ, ਬਾਕੀ
ਰੰਗ ਰੁੰਗ ਤੁਸੀਂ ਚੈੱਕ ਕਰ ਲਓ, ਚੱਡੇ ਲੇਵੇ ਦੀ ਸਾਫ ਸੁਥਰੀ ਆ, ਪਿੰਕ ਬਿਲਕੁਲ ਗੁਲਾਬੀ ਅੱਡਰ ਤੇ ਮੁੱਠੀ ਮੁੱਠੀ ਥਣ ਵੈੜ ਨੂੰ, ਠੀਕ ਆ।
ਨਿੱਗਰ ਬਹੁਤ ਆ ਬਾਕੀ ਸੰਧੂ ਸਾਹਿਬ ਜਿੰਨੀ ਹੈਗੀ ਵੱਛੀ।
ਹਾਂ, ਆਹ ਦੇਖੋ ਮੇਰਾ ਭਰਾ, ਠੀਕ ਆ ਜੀ। ਸੋ ਬਿਊਟੀ ਬਿਊਟੀ ਬਹੁਤ ਸੋਹਣੀ ਆ, ਸਟੇਟ ਪੜੇ ਦੇ ਵਿੱਚ ਬਲੈਕ ਵਾਈਟ ਦਾ ਕੰਬੀਨੇਸ਼ਨ। ਲਓ ਵੀ, ਠੀਕ ਆ ਜੀ। ਸੋ ਡਿਜ਼ਾਈਨ ਡਿਜ਼ੂਨ ਬੜਾ ਸੋਹਣਾ ਵੈੜ ਦਾ। ਸੋ ਦੂਜਾ ਸੂਆ ਦੋਸਤੋ ਵੈੜ ਨੇ ਸੂਣਾ। ਸੋ ਤਿਆਰੀਆਂ ਤੇ ਹੀ ਆ, ਸਫ਼ਰ 'ਚ ਜਾਂਦੇ ਆ, ਬਾਕੀ 2-4 ਦਿਨ ਕੱਢਦੇ ਆ ਪਸ਼ੂ ਸੂਪ ਹੋਊਗਾ।
ਬਾਕੀ ਥਣ ਥੁਣ ਸੰਧੂ ਸਾਹਿਬ ਬੜਾ ਚੰਗਾ ਲੱਗਾ ਵਾ, ਕਿਉਂਕਿ ਹੱਥੀ ਚਵਾਈ ਵਾਲਾ ਥਣ ਜਿਹੜਾ ਉਹਦਾ ਬਹੁਤ ਜ਼ਿਆਦਾ ਵਾਧਾ ਹੋ ਜਾਂਦਾ, ਤੁਸੀਂ ਸਿਆਣੇ ਜੇ।
ਹਾਂ ਆਹ
ਦੇ ਦਈਏ ਗੇੜਾ ਕਿ ਬੰਨ ਦਈਏ ਵੀਰ ਜੀ?
ਬਸ ਜੀ, ਓਕੇ ਜੀ। ਸੋ ਬਾਕੀ ਮੋਸਟਲੀ ਦੋਸਤੋ ਬਹੁਤ ਭੈਣ ਭਰਾ, ਠੀਕ ਆ ਜੀ, ਇਸੇ ਰੰਗ ਦੇ ਵਿੱਚ ਲਾਈਕ ਕਰਦੇ ਆ। ਵੈਸੇ ਚਲੋ ਵੈੜਾਂ ਤਾਂ ਹਰੇਕ ਭਰਾ ਨੇ ਖਰੀਦਣੀਆਂ ਹੁੰਦੀਆਂ ਨੇ, ਪਰ ਵਾਈਟ ਚਿੱਟੇ ਰੰਗ ਨੂੰ ਬੜੀ ਪਹਿਲ ਦਿੰਦੇ ਆ, ਠੀਕ ਆ ਜੀ।
ਸੰਧੂ ਸਾਹਿਬ ਇਹ ਚਲੋ ਰੰਗ ਤੁਸੀਂ ਵੀ ਸਿਆਣੇ ਜੀ, ਚਲੋ ਤੁਸੀਂ ਵੀਡੀਓ ਪਾਉਂਦੇ ਰਹਿੰਦੇ, ਇਹ ਰੰਗ ਦੁੱਧ ਬਹੁਤ ਜ਼ਿਆਦਾ ਕੱਢਦਾ ਵਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਵੇਖੋ ਐ ਬਿਲਕੁਲ ਚੱਡਾ ਵੀ ਨਿੱਗਰ ਐ ਨਾ, ਸਫਾਈ ਵੇਖੋ ਕਿੱਡੀ ਆ, ਐ ਕਿਤੇ ਕੋਈ ਬਾਈ ਨਹੀਂ ਸ਼ਾਹੀ ਨਹੀਂ, ਐ ਕੱਲਾ ਕੱਲਾ ਥਣ ਲੱਗਾ, ਨਿੱਗਰ ਲਿਆ ਬਿਲਕੁਲ।
ਆ ਬਹੁਤ ਸੋਹਣੀ ਆ ਵੈੜ, ਬਹੁਤ ਵਧੀਆ ਚੰਗੀ ਆ। ਸੰਦੀਪ ਕੀ ਮੁੱਲ ਕਰਦਾ, ਡਿਮਾਂਡ ਕੀ ਇਹਦੀ?
ਸੰਧੂ ਸਾਹਿਬ ਜੇ ਇਹਦੇ ਤਰ੍ਹਾਂ ਪਹਿਲਿਆਂ ਦੇ ਹਿਸਾਬ ਲਾਈਏ ਬਾਜ਼ਾਰਾਂ ਦੇ, ਉਹਦੇ ਹਿਸਾਬ ਨਾਲ 90-95 ਦੀ ਵੱਛੀ, ਪਰ ਹੁਣ ਆਪਾਂ ਇਹਦਾ ਮੁੱਲ ਜਿਹੜਾ ਕਰਨਾ ਬਿਲਕੁਲ ਜਾਇਜ਼ ਹੀ ਕਰਨਾ।
ਹਾਂ ਆ
ਮੁੱਲ ਆਪਾਂ ਕਰਦੇ ਆ 75,000 ਰੁਪਈਆ ਤੇ 70,000 ਦੇ ਸੰਧੂ ਸਾਹਿਬ ਦੇਣੀ ਆ ਵੱਛੀ, 70,000 ਦੀ ਵੱਛੀ ਦੇਣੀ ਆ।
ਆ 70,000 ਦੀ ਐਨ ਕਸਰਾ ਕੁਸਰਾ ਕੱਢ ਕੇ।
ਬਿਲਕੁਲ ਹੀ ਜਾਇਜ਼ ਦੱਸਿਆ, ਉਸ ਤਰ੍ਹਾਂ ਵੱਛੀ 75 ਦੀ ਆ, ਪਰ 70 ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ ਆ।
ਹਾਂ,
ਲਓ ਵੀ ਬਾਕੀ ਰੋਬ ਰਾਬ ਤੁਸੀਂ ਦੇਖ ਹੀ ਲਿਆ ਵੈੜ ਦਾ, ਵਜਨ ਵਜੂਦ ਪੂਰਾ।
ਵੱਛੀ ਮੁੱਲ ਕਰਾਉਣਾ ਸੰਧੂ ਸਾਹਿਬ 80 ਵੀ ਕਰਾਉਂਦੇ, 85 ਵੀ ਕਰਾਉਂਦੇ, ਜੇ 70 ਦੀ ਕੋਈ ਵਪਾਰੀ ਵੀ ਲੈ ਜਾਏ ਤੇ ਉਹ ਵੀ ਵੇਚ ਲੂ ਵੱਛੀ, ਉਹਨੂੰ ਵੀ ਰੋਟੀ ਦਊਗੀ, ਇਹ ਨਹੀਂ ਗੱਲ ਵੀ ਉਹਨੂੰ ਰੋਟੀ ਨਾ ਦਊਗੀ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਭਾਂਡਾ ਭੁੰਡਾ ਬਹੁਤ ਸੋਹਣਾ, ਥਣ ਭਾਂਡੇ ਦੀ ਬੜੀ ਖਬਰਦਾਰ ਆ।
ਹਾਂਜੀ
70,000 ਦੀ ਅੱਜ ਇਹ ਤੁਹਾਨੂੰ ਮਿਲ ਜੂਗੀ। ਪਸੰਦ ਆਊਗੀ ਭਰਾਵਾਂ ਨੂੰ, ਜਿਹੜੇ ਵੀਰ ਨੂੰ ਜਚੂਗੀ ਛੱਡਦਾ ਨਹੀਂਗਾ, ਠੀਕ ਆ ਜੀ। ਡਿਜ਼ਾਈਨ ਬਹੁਤ ਸੋਹਣਾ ਵੈੜ ਦਾ, ਇੱਥੇ ਆਣ ਕੇ ਵੇਖ ਸਕਦੇ ਹੋ। ਇੱਧਰ ਇੱਕ ਸੈਕਿੰਡ ਨੰਬਰ ਤੇ ਦਿਖਾਉਣੇ ਆ ਤੁਹਾਨੂੰ, ਵੱਡੀ ਵੈੜ ਆ, ਤਕਰੀਬਨ HF ਦੇ ਵਿੱਚ ਕ੍ਰਾਸ ਆ ਜਾਂਦੀ ਆ, ਠੀਕ ਆ ਜੀ।
ਸੰਧੂ ਐਚ ਐਫ ਚ ਕ੍ਰਾਸ ਹੀ ਆਉਂਦੀ, ਦੂਜਾ ਸੂਆ ਸੰਧੂ ਸਾਹਿਬ ਸੂਣੀ ਏ, ਢਿੱਲਾਂ ਢਾਲਾਂ ਵੇਖੋ ਅਜੇ ਕਿੰਨੀਆਂ ਬਾਕੀ ਆ।
ਆ ਧੀਰੀ ਧੂਰੀ ਬਹੁਤ ਹੈ ਨਾ ਜੀ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਸੰਧੂ ਸਾਹਿਬ ਜਿਹੜੇ ਵੀਰਾਂ ਤੋਂ ਆਪਾਂ ਲਈਏ ਨਾ, ਚਲੋ ਉਹਨਾਂ ਨੇ ਆਪਾਂ ਨੂੰ 25-26 ਕਿਲੋ ਦਾ ਦੱਸਿਆ, ਤੇ ਬਾਕੀ ਵਹਿੜ ਜਿਹੜੇ ਹਿਸਾਬ ਨਾਲ ਚਮਕਿਆ ਵਹਿੜ ਦੀ ਥਾਂ ਗੋਲ ਲੱਗਾ ਨਾ, ਤੇ ਵੱਛੀ ਦੁੱਧ ਵੀ ਕੱਢੂਗੀ, ਨਿੱਗਰ ਲੇਵਾ ਬਿਲਕੁਲ ਫਿਕਸ ਰਹਿਣਾ ਦਾ।
ਹੂੰ ਆੜੀ ਵਾਲਾ ਚੱਡਾ ਹੈ।
ਠੰਡੀ ਠੁੰਡੀ ਵੇਖੋ ਕਿੱਡੀ ਜ਼ਿਆਦੀ ਹੈ। ਮੈਂ ਨਾ ਮਤਲਬ ਹੀ ਕੋਈ ਨਹੀਂ ਆਇਆ, ਬਿਲਕੁਲ ਭਾਵੇਂ ਕਿੰਨਾ ਮਰਜ਼ੀ ਕਰੀਏ ਉਹਨੂੰ ਕਰਮਾਲੀ ਨੂੰ,
ਲੈ ਵੀ ਹੈ ਐ ਮੋਮ ਵਰਗੀ ਆ ਕਰਮਾਂ ਵਾਲੀ।
ਬਿਲਕੁਲ ਅਜੇ ਆਉਣ ਵੀ ਗੂੰਦ ਗੂੰਦ ਦੀ ਆ ਵੇਖੋ।
ਬਹਿਣੀ ਵਾਲਾ ਥਣ ਆ, ਪਰਲਾ ਥਣ ਮਗਰਲਾ।
ਲਓ ਜੀ ਟਿੱਪਣ।
ਆ ਅਗਲਾ ਥਣ ਪਰਲਾ।
ਬਾਕੀ ਨੇਰਾ ਜਿਹੜਾ ਨਿਆਰਾ ਦੋਸਤੋ ਇੱਕੋ ਜਿਹਾ ਹੈਗਾ ਕਰਮ ਵਾਲੀ ਨੂੰ, ਠੀਕ ਆ ਜੀ।
ਆ ਵੇਖੋ ਅਗਲਾ ਥਣ, ਚੌਵਾਂ ਥਣਾਂ ਦਾ ਨਿਆਰਾ ਇੱਕੋ ਜਿਹਾ।
ਸੋ ਚੌਂ ਥਾਣਾ ਦਾ ਕੋਈ ਰੰਗ ਵੇਖੋ ਤੁਸੀਂ ਇੱਕੋ ਜਿਹਾ ਨਿਆਰਾ।
ਪਹਿਲੇ ਗਾਵਾਂ ਦਾ ਰਲਦਾ ਨਹੀਂ ਸੰਧੂ ਸਾਹਿਬ, ਇਹਦਾ ਕਰਮ ਵਾਲੀ ਦਾ ਚੌਵਾਂ ਥਣਾਂ ਦਾ ਇੱਕੋ ਜਿਹਾ।
ਲਓ ਜੀ, ਇਹ ਤਾਂ ਹੋ ਗਿਆ ਟਿੱਪਣ, ਠੀਕ ਆ ਜੀ।
ਹਾਂਜੀ,
ਬਾਕੀ ਤੁਹਾਨੂੰ ਬੇਲ ਬੂਲ ਚੈੱਕ ਕਰਾ ਦਈਏ।
ਵੱਡੀ ਵਹਿੜ ਆ ਸੰਧੂ ਸਾਹਿਬ, ਫੁੱਲ ਹੀ ਵੱਡੀ ਜਿਹੜੀ
ਲੰਬਾਈ ਲੰਬੂਈ ਬਹੁਤ ਫੁੱਲ ਲੰਬਾਈ ਆ, ਬੂਥੀ ਬਾਥੀ ਬਹੁਤ ਸੋਹਣੀ ਆ, ਠੀਕ ਆ ਜੀ। ਕੰਨ ਚਮਕ ਦਮਕ ਪੂਰੀ ਆ, ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬੈਠ ਦੀ। ਆਹ ਦੇਖੋ,
ਸੁਥਰੀ ਬੜੀ ਸੰਧੂ ਸਾਹਿਬ।
ਸੋ ਝੋਲਾ ਝਾਲਾ ਚੰਗਾ ਸੰਦੀਪ, ਹਜੇ 8-7 ਕੁ ਦਿਨ ਦੇ ਹਫਤਾ।
ਹਫਤਾ ਹਫਤਾ ਆਰਾਮ ਨਾਲ ਲੈ ਜਾਓ ਵੱਛੀ,
ਹਾਂ,
ਚੰਗੇ ਘਰਾਣੇ ਦਾ ਲਈ ਵਹਿੜ ਸੰਧੂ ਸਾਹਿਬ।
ਲਓ ਵੀ ਇੱਕ ਹਫਤਾ ਘੱਟੋ ਘੱਟ ਮੰਨ ਕੇ ਕੋਈ ਵੀ ਵੀਰ ਆਪਣਾ ਸੌਦਾ ਕਰ ਲਿਓ, ਪੂਰੀ ਪੂਰੀ ਗੋਲਾ ਕੇ।
ਬਾਕੀ ਜੰਮੀ ਵੀ ਵੇਖੋ ਕਿੰਨੀ ਆ, ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਵਹਿੜ ਨੂੰ ਲੱਗੀ ਆ, ਤੇ ਜੰਮੀ ਵੀ ਕਿੱਡੀ ਵੱਛੀ।
ਹਾਂ
ਇੱਕ ਗੇੜਾ ਦੇ ਦਈਏ ਨਿਗਾਹ ਜਿਹਾ ਹੋਰ ਸੰਧੂ ਸਾਹਿਬ, ਪ੍ਰੇਮ ਜੀ ਨਾਲ।
ਆ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੈਠ ਦਾ, ਉੱਤੋਂ ਕਰਮ ਵਾਲੀ ਤੇ ਤੁਸੀਂ ਵੇਖੋ, ਠੀਕ ਆ ਜੀ। ਲੰਬਾਈ ਬਹੁਤ ਸੋਹਣੀ, ਕੱਦ ਤਕਰੀਬਨ ਮੀਡੀਅਮ ਤੋਂ ਪਲੱਸ, ਥਣ ਚੱਡੇ ਦੀ ਪੂਰੀ ਖਬਰਦਾਰ ਬਣਦੀ ਜਾ ਰਹੀ ਆ 8-7 7 ਦਿਨਾਂ ਦੇ ਵਿੱਚ।
ਵੱਡੀਆਂ ਵਹਿੜਾਂ ਵੀ ਆਉਂਦੀ ਸੰਧੂ ਸਾਹਿਬ। ਸੰਧੂ ਸਾਹਿਬ ਜੇ ਤੇ ਵੇਖੀ ਠੀਕ ਹੈ, ਨਾ ਵਿਕੀ ਤੇ ਆਪਾਂ ਕੋਈ ਗੱਲ ਨਹੀਂ, ਸਵਾ ਕੇ ਵੱਛੀ ਦੁੱਧ ਬਣਾ ਕੇ ਵੇਚਾਂਗੇ।
ਆ ਬਿਲਕੁਲ ਜੀ ਬਿਲਕੁਲ, ਕੋਈ ਧੜਕੂ ਵਾਲੀ ਗੱਲ ਥੋੜੀ ਆ।
ਬਹੁਤ ਗਰੰਟੀ ਵਾਲੀ ਵਹਿੜ ਆ, ਠੰਡੀ ਧੀਰੀ ਆ, ਕੋਈ ਉਹੋ ਜਿਹੀ ਸ਼ੂਕਰ ਨਹੀਂ, ਭਾਵੇਂ ਇੱਥੇ ਡੱਕ ਕੇ ਥੱਲੇ ਬਹਿ ਜਾਓ, ਇਹਨੇ ਕਿਤੇ ਵਿਚਾਰੀ ਨੇ ਲੱਤ ਥੋੜੀ ਲਾਉਣੀ ਆ।
ਨਹੀਂ ਨਹੀਂ, ਕੋਈ ਧੜਕੂ ਵਾਲੀ।
ਥਣ ਕੋਲ ਵੀ ਵੇਖੋ ਕਿੱਡਾ ਸਵਾਦੀ ਲੱਗਾ।
ਹਾਂ, ਆਹ ਦੇਖੋ ਮੇਰਾ ਭਰਾ ਕਿੱਥੋਂ ਸਟਾਰਟ ਹੁੰਦੀ ਆ, ਅੱਗੋਂ ਸ਼ੁਰੂਆਤ ਜਿਹੜੀ ਦੋਸਤੋ ਧੁੰਨ ਤੋਂ ਹੋ ਕੇ, ਠੀਕ ਆ ਜੀ। ਸੋ ਪਿੱਛੇ ਚੰਗਾ ਚੱਡਾ ਮਾਰੂਗੀ, ਉਹ ਆਪਾਂ ਦਿਨਾਂ ਤੇ ਛੱਡ ਦਿੰਦੇ ਆ, ਠੀਕ ਆ ਜੀ।
ਹਾਂਜੀ,
ਵੈੜ ਜਿਹੜੇ ਹਿਸਾਬ ਨਾਲ ਉੱਤੋਂ ਪਲੀ ਪਲੀਤੀ ਆ, ਥੱਲੇ ਵੀ ਸੋਹਣੀ ਬਣੂਗੀ।
ਅਡਰ ਬਿਲਕੁਲ ਸੰਧੂ ਸਾਹਿਬ ਬੜਾ ਸੋਹਣਾ ਵਾ ਤੇ ਸੁਥਰੀ ਆ ਜਿੰਨੀ ਹੈਗੀ ਆ, ਐ ਸਰਾਣੇ ਵਾਂਗੂ ਪਲੀ ਪਈ ਆ।
ਬਿਲਕੁਲ ਜੀ ਬਿਲਕੁਲ। ਲੈ ਵੀ
ਬਾਕੀ ਵੇਖੋ ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਵੱਛੀ ਦੀ।
ਬਹੁਤ ਸੋਹਣਾ ਆ ਜੀ, ਆ ਜੀ।
ਆਂਦੀ ਆ ਵੀਰ ਜੀ।
ਲਓ ਵੀ ਆਵਾ ਧਾਵਾਂ ਤੇ ਆਈ ਦੋਸਤੋ, ਗੱਲਾਂ ਕਰਾਊਗੀ ਜਾਂ ਨਹੀਂ ਕਰਾਊਗੀ ਤੁਸੀਂ ਦੱਸਿਆ ਜੀ ਮੇਰਾ ਭਰਾ, ਠੀਕ ਆ ਜੀ। ਜਿੱਡਾ ਕੁ ਵਜਨ ਲੋਡ ਉੱਤੋਂ ਆ ਕਰਮ ਵਾਲੀ ਦਾ, ਉਮੀਦ ਕਰਦੇ ਵੀ ਥੱਲੇ ਵੀ ਡਬਲ ਬੰਨੀ ਆ ਜੀ।
ਸੰਧੂ ਸਾਹਿਬ ਮਹਾਰਾਜ ਸੁੱਖ ਰੱਖੇ, ਬੜੀ ਜ਼ਿਆਦੀ ਖਰੀ ਨਿਕਲਣੀ ਵੱਛੀ। ਆ ਵੇਖੋ, ਆਹ ਜਿਹੜੀ ਢਿੱਲ ਢਾਲੇ ਨਾ, ਆਹ ਝੋਲਾ ਸਾਰਾ ਹੀ ਭਰਨਾ ਨੇ।
ਹਾਂ, ਆ ਇਹ ਕਿੱਥੇ ਲੈ ਕੇ ਜਾਣਾ ਸੰਦੀਪ ਸਾਹਿਬ?
ਆਹ ਵੇਖੋ ਇਹ ਸੰਧੂ ਸਾਹਿਬ ਸਾਰਾ ਸਾਰਾ ਇਹਨੇ ਐਂ ਤਣ ਦੇਣਾ ਵੱਛੀ ਨੇ।
ਬੱਲਾ ਹੀ ਹੈ ਕਰਮ ਵਾਲੀ ਨੇ ਅਜੇ। ਹਾਂ,
ਚਲੋ ਇਹਦੇ ਵੱਛੀ ਕੱਚੀ, ਚਲੋ ਮੈਂ ਫੇਰ ਵੀ ਰਾਤੀ ਆਈ ਤੇ ਮੈਂ ਕਿਹਾ ਚਲੋ ਵਿਖਾ ਦਿੰਦੇ ਭੈਣ ਭਰਾਵਾਂ ਨੂੰ, ਕਈ ਸ਼ੌਕੀਨ ਹੁੰਦੇ ਆ, ਸਾਂਭ ਲੈਂਦੇ ਕਈ ਵਾਰੀ ਵੀਰ।
ਨਹੀਂ ਕੋਈ ਡਰ ਥੋੜੀ ਆ। ਹਾਂ, ਨਹੀਂ ਨਹੀਂ।
ਕੱਲਾ ਕੱਲਾ ਥਣ ਲੱਗਾ ਵੇਖੋ ਪੀੜੀਆਂ ਦੇ ਪਾਵਿਆਂ ਵਾਂਗੂ।
ਅੱਛਾ ਚਲੋ ਇਹ ਤਾਂ ਵਿਖਾਤੀ ਆ, ਇੱਕ ਰੇਟ ਮੇਰਾ ਭਰਾ ਉਹੀ ਦੱਸੀ ਵੀ ਜਿਹੜਾ ਅੱਗੋਂ ਵੀ ਮੰਨ ਲਾ ਵੀ ਜੇ ਕੋਈ।
ਹਾਂਜੀ ਸੰਧੂ ਸਾਹਿਬ ਚੱਕਰ ਪਤਾ ਕੀ ਆ, ਚਲੋ ਆਪਾਂ ਜੇ ਭਾਣਾ ਲਈਏ ਤੇ ਭਾਣਾ ਦੇ ਦੇਣੀ, ਚੰਗੀ ਨਸਲ ਬਰੀਡ ਵਾਲੀ ਆ ਵੈੜ, ਬੱਚੇ ਲੈਣ ਵਾਲੀ ਆ।
ਹਾਂ
ਚਲੋ ਪਹਿਲੇ ਹਿਸਾਬ ਨਾਲ ਤੇ ਵੱਛੀ ਇੱਕ ਦਸ ਦੀ ਵਿਕਦੀ ਆ, ਪਰ ਆਪਾਂ ਜਾਇਜ਼ ਹੀ ਮੁੱਲ ਕਰਨਾ।
ਹਾਂ
ਮੁੱਲ 95,000 ਰੁਪਈਆ ਸੰਧੂ ਸਾਹਿਬ, ਤੇ 87,000 ਦੀ ਦੇ ਦਈਏ ਜੱਸ ਨੂੰ।
ਹਾਂ, 87 ਦੀ।
ਹਾਂਜੀ
ਕੋਈ ਕਰਦੀ ਆ ਮਾਨ ਤਾਨ, ਸਾਂਭਣੀ ਸੁੰਭਣੀ ਆ ਕਿਸੇ ਨੇ।
85,000 ਦੀ ਦੇ ਦਾਂਗੇ ਸੰਧੂ ਸਾਹਿਬ।
85 ਦੀ।
ਵੱਛੀ ਬਹੁਤ ਜ਼ਿਆਦਾ ਖਰੀ ਆ, ਚਲੋ 85,000 ਦੀ ਦੇ ਦਾਂਗੇ। ਬਾਕੀ ਜਿਹੜਾ ਵੀਰ ਲੈ ਜਾਊਗਾ 10,000 ਦੀ ਗੁੱਟੀ ਚਲੋ ਉਹ ਵੀ ਪਾ ਜਾਊਗਾ। ਆਪਣਾ ਤਾਂ 2-3 ਹਜ਼ਾਰ ਹੀ ਬਚਣਾ ਚ, ਕੋਈ ਜ਼ਿਆਦਾ ਖੇਡ ਲੰਮੀ ਨਹੀਂ ਹੈਗੀ। ਬਾਕੀ ਵੈੜ 85,000 ਦੀ ਦੇ ਦਾਂਗੇ, ਵੱਛੀ ਬਹੁਤ ਜ਼ਿਆਦਾ ਖਰੀ ਹੈ।
ਲਓ ਜੀ, ਠੀਕ ਆ ਜੀ, ਬੱਚੀ ਦੇ ਵਿੱਚ ਦੋਸਤੋ ਕੋਈ ਦੋ ਰਾਇਆਂ ਨਹੀਂ ਗੀਆਂ।
ਹਾਂਜੀ ਸੰਧੂ ਸਾਹਿਬ, ਇਹ ਨਹੀਂ ਗੱਲ ਕੋਈ ਕਮੀ ਪੇਸ਼ੀ ਨਿਕਲੂਗੀ ਆ ਕੇ, ਜੇ ਕੋਈ ਕਮੀ ਪੇਸ਼ੀ ਥਣਾਂ ਦੀ ਨਿਕਲੇ ਆ ਕੇ ਤੇ ਤੁਹਾਨੂੰ ਬੇਸ਼ੱਕ ਤੁਸੀਂ ਫੋਨ ਲਾਉਣ, ਸੰਦੀਪ ਨੇ ਆਹ ਕੰਮ ਕੀਤਾ ਵਾ।
ਮੈਨੂੰ ਹੁਣ ਅਗਲੀ ਵਾਰ ਦੀ ਗੱਲ ਕਰਦੇ ਆ।
ਇਹ ਵੀ ਸੰਧੂ ਸਾਹਿਬ ਜਰਸੀ ਜੀ ਆ ਗਈ, ਜਰਸੀ ਕ੍ਰਾਸ ਜੀ ਆ ਜਾਂਦੀ ਆ ਵੱਛੀ।
ਆ ਕ੍ਰੋਸ ਆ, ਢਾਂਚਾ ਢੂੰਚਾ ਵੱਡਾ ਹਨਾ।
ਹਾਂ, ਵੱਡੀ ਵਹਿੜ ਆ। ਬਾਕੀ ਅਮਰੀਕਾ ਕੇ ਲਾ ਬੱਚਾ ਬੱਚਾ ਲਾ ਹੀ ਦੇ, ਵੱਛੀ ਆ ਗਈ ਜੀ ਮਗਰ।
ਹਾਂ, ਬੱਚਾ ਵੱਛੀ ਆ ਗਈ ਆ, ਵੱਛੀ ਬਲੈਕ ਹੀ ਆ ਗਈ ਆ।
ਹਾਂ, ਇਹ ਸੰਧੂ ਸਾਹਿਬ ਸਵੇਰੇ ਇਹਨੇ ਜੇਰ ਜੂਰ ਪਾਈ ਆ।
ਲਓ ਵੀ ਇੱਕ ਵਾਰੀ ਮੈਂ ਤੁਹਾਨੂੰ ਨਜ਼ਰ ਵੈੜ ਦੀ ਪੂਰੀ ਆਲ ਰਾਊਂਡ ਤੋਂ ਸਟਰਕਚਰ ਦਿਖਾ ਦਿਆਂ।
ਤੇ ਹਾਂਜੀ, ਸੰਧੂ ਸਾਹਿਬ ਉਹਨਾਂ ਦੂਜਾ ਆਖਿਆ, ਕੋਈ ਤੀਜਾ ਵੀ ਮੰਨ ਸਕਦਾ ਵੀਰ।
ਸੂਆ ਸੰਦੀਪ ਦੂਜਾ ਕਿ ਤੀਜਾ ਦੱਸਣ ਦਿਆਂ? ਆਹ ਲਓ ਜੀ, ਗੁੱਲ ਗੱਲ ਬਹੁਤ ਕਾਇਮ ਆ।
ਬਾਕੀ ਸਾਫ ਸੁਥਰੀ ਨਿੱਗਰ ਲੇਵਾ ਬਿਲਕੁਲ ਫਿਕਸ। ਹਾਂਜੀ, ਚਵਾਈ ਵੇਖਿਆ ਸੰਧੂ ਸਾਹਿਬ, ਗਾਡਰੀ ਲੱਗੀ ਆ,
ਲਓ ਵੀ ਚਵਾਈ ਵੀ ਆਪਾਂ ਤੁਹਾਨੂੰ ਦਿਖਾਉਣੀ ਆ। ਸੋ ਚਾਰੇ ਥਣ ਮੋਟੇ ਥਣ ਆ, ਠੀਕ ਆ ਜੀ, ਤੇ ਚੰਗੀ ਸੋਹਣੀ ਸਪੇਸ ਵਾਂਡਾ, ਮਗਰ ਵੱਛੀ ਬੜੀ ਬਾਈ ਬੇਕਮਾਲ ਆ ਗਈ ਆ, ਠੀਕ ਆ ਜੀ। ਤੇ ਤੀਜਾ ਸੂਆ ਇਹ ਵੈੜ ਸੂਈ ਆ, ਕੱਦ ਬੋਤਾ ਲਈ ਆ, ਚਲੋ ਸੂਸ ਸਵਾ ਦੇ ਵਿੱਚ ਆ।
ਵੱਡੀ ਵਹਿੜ ਆ। ਬਾਕੀ ਸੂਸਵਾ ਚਾਹੀਏ ਸੰਧੂ ਸਾਹਿਬ।
ਹਾਂ
ਬਾਕੀ ਇਹਨੇ ਗਰਮੀ ਨਹੀਂ ਜਮਨਾਉਣੀ, ਇਹ ਗਰਮੀ ਵਾਲੇ ਤੋਹਫੇ ਆ ਸੰਧੂ ਸਾਹਿਬ, ਇਹਨਾਂ ਗਰਮੀ ਨਹੀਂ ਮਨਾਉਣੀ।
ਨਾ ਜੀ ਨਾ,
ਹੁਣ ਮਾਲ ਆਪਾਂ ਤੁਹਾਨੂੰ ਪਤਾ ਕੱਲ ਇਹੋ ਗੱਲ ਕਹੀ ਵੀ ਗਰਮੀ ਤੋਂ ਰਹਿਤ ਹੀ ਲੈਣਾ ਜਿਹੜਾ ਗਰਮੀ ਮਨਾਵੇ ਨਾ।
ਹਾਂ ਗੁੱਲ ਗੱਲ ਬਹੁਤ ਦੋਸਤੋ ਕਾਇਮ ਆ, ਮੁੱਠੀ ਥਣ ਆਪਾਂ ਇਹਨੂੰ ਕਹਿੰਦੇ ਆ, ਤੁਹਾਨੂੰ ਪ੍ਰੋਪਰ ਤਸੱਲੀ ਨਾਲ ਦਿਖਾਉਣੇ ਆ।
ਹਾਂ,
ਬੱਚਾ ਬਹੁਤ ਖੂਬਸੂਰਤ ਪਾਤਾ ਕਰਮ ਵਾਲੀ ਨੇ, ਵੱਛੀ ਮਗਰ ਆ ਤੇ ਬਿਲਕੁਲ ਕੋਕਾ ਕੋਲਾ ਜਾਂ ਕੌਫੀ ਜਾਂ ਕਲਰ ਇਸ ਵੈੜ ਦਾ ਹੈਗਾ, ਠੀਕ ਆ ਜੀ। ਆਹ ਦੇਖੋ,
ਬੱਚਾ ਪਰੇ ਨੂੰ ਖਿੱਚ ਕੇ ਰੱਖ ਮਾੜਾ।
ਬਾਕੀ ਥਣ ਥੁਣ ਇਦਾਂ ਦਾ ਦੋਸਤੋ ਕੱਢ ਆਉਣਾ ਨੇ ਆਪਾਂ ਸਮਾ ਕੇ।
ਮੈਂ ਨਾ ਸੰਧੂ ਸਾਹਿਬ ਚਵਾਈ ਵੇਖਿਆ ਜੀ,
ਆਉਂਦੀ ਆ ਸੰਦੀਪ ਜਦੋਂ ਨਲਕਾ ਗਿੱਟਦਾ ਹੈ।
ਮੈਂ ਨਾ ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ ਗਈ ਚ। ਸੰਧੂ ਸਾਹਿਬ ਆਨਲਾਈਨ ਵੀ ਕੋਈ ਵੀਰ ਲੈ ਲਵੇ, ਕੋਈ ਸ਼ੱਕ ਨਹੀਂ ਗਾ ਵੱਛੀ ਆ,
ਬਹੁਤ ਵਧੀਆ ਚਵਾਈ ਲੱਗੀ, ਫਸਟ ਕਲਾਸ।
ਕਮੀ ਪੇਸ਼ੀ ਕੋਈ ਨਹੀਂ ਸੰਧੂ ਸਾਹਿਬ।
ਲੈ ਵੀ ਸੰਦੀਪ ਖੋਲ ਦੇ ਨੂੰ। ਆ ਅੱਜ ਸੰਦੀਪ ਕਿੰਨੇ ਦਿਨ ਹੋ ਗਏ ਸੂਈ ਨੂੰ? 2-3 ਦਿਨ?
ਨਹੀਂ ਨਹੀਂ, ਸਵੇਰੇ ਸਵੇਰੇ ਯਾਨੀ ਕਿ ਰਾਤੀ ਤੜਕੇ ਸੂਈ ਆ ਅੱਜ।
ਕੱਲ ਅੱਜ ਮਾਰਨਿੰਗ ਹੀ, ਅੱਜ ਮਾਰਨਿੰਗ ਹੀ ਸੂਈ ਆ, ਠੀਕ ਆ ਜੀ।
ਹਾਂਜੀ, ਮਾਰਨਿੰਗ ਮਾਰਨਿੰਗ
ਅੱਜ ਮਾਰਨਿੰਗ ਹੀ ਸੂਈ ਆ ਤੇ ਭਰਾ ਭਰੂ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਆਹ ਜਿਹੜਾ ਰੰਗ ਰੁੰਗ ਤੁਸੀਂ ਚੈੱਕ ਕਰੋ, ਬਾਕੀ ਹਾਈਟ ਕੱਦ ਬੁੱਤ ਪੂਰਾ, ਬੂਥੀ ਬਾਥੀ ਬਹੁਤ ਸੋਹਣੀ ਹੈ ਵੈੜ ਦੀ, ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਠੀਕ ਆ।
ਵਜਨ ਲੋਡ ਬੜਾ ਬਾਕੀ ਤੇ ਵੱਡੀ ਵਹਿੜ ਆ ਸੰਧੂ ਸਾਹਿਬ, ਕੱਦ ਕੁੱਦ ਬੜਾ,
ਕੱਦ ਵੱਡਾ, ਕੱਦ ਵੱਡਾ, ਕੱਦ ਕੋਈ ਛੋਟਾ ਨਹੀਂਗਾ।
ਢਾਂਚਾ ਚੰਗਾ। ਬਾਕੀ ਜਿੱਦਣ ਵਹਿੜ ਐਨ ਪੱਠਾ ਪੁੱਠਾ ਚੁੱਕ ਲੈਣਾ ਫੇਰ ਵੇਖਿਆ ਜੇ, ਤੋਰਾ ਤਾਰਾ ਬੜਾ ਚੰਗਾ ਲੱਗਾ।
ਹਾਂ ਹਾਂ, ਤਰ ਤੁਰ ਤੋਰਾ ਤਾਰਾ ਵੀ ਗੱਗੂ ਗਿੱਲ ਨਾਲ ਦਾ ਹੀ ਆ ਹੈ।
ਹਾਂਜੀ ਹਾਂਜੀ ਹਾਂਜੀ, ਪੂਰੀਆਂ ਲੱਤਾਂ ਚੌੜੀਆਂ ਕਰ ਕਰ ਤੁਰਦੀ ਕਰਮਾਂ ਵਾਲੀ।
ਹਾਂ ਹਾਂ, ਕਿ ਜਿਵੇਂ ਗੱਗੂ ਗਿੱਲ ਹੈ।
ਬਾਕੀ ਥਣ ਗੁੱਲ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ, ਨੋਕ ਵਾਲਾ ਥਣ ਲੱਗਾ ਤੇ ਜਿੰਨੀ ਹੈਗੀ ਸਾਫ ਸੁਥਰੀ ਆ।
ਹਾਂ
ਫੇਸ ਕੁਆਲਿਟੀ ਵਿਖਾਇਓ ਮਾੜੀ ਜਿਹੀ ਕਰੀ ਵੇਖੋ।
ਸ਼ੱਕ ਹੀ ਕੋਈ ਨਹੀਂ ਵੀਰ ਜੀ ਮੈਂ ਦੇਣਾ।
ਹਾਂ।
ਆ ਕਰਮ ਵਾਲੀਏ।
ਤੂੰ ਨਹੀਂ ਆਂਦਾ, ਮੈਂ ਵੀ ਆਂਦਾ ਕਿ ਸ਼ੱਕ ਹੀ ਕੋਈ ਨਹੀਂ ਗਾ।
ਭੈਣ ਭਰਾ ਵੀ ਆਖਣਗੇ ਸੰਧੂ ਸਾਹਿਬ ਸਹੀ ਹੈ, ਸਹੀ ਹੈ।
ਸਾਰੇ ਆਪਣੇ ਸੱਜਣ ਵੀਰ ਵੀ ਆਖਣਗੇ ਵੀ ਸ਼ੱਕ ਕੋਈ ਨਹੀਂ, ਐਡੀ ਗੱਲ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ। ਚਲੋ ਚੋਣ ਚਾਣ ਚੰਗੀ ਆ।
ਹਾਂ, ਲੈ ਵੀ ਸੰਦੀਪ ਦੱਸ।
ਸੰਧੂ ਸਾਹਿਬ ਵੇਚਣ ਨੂੰ ਤੇ ਭਾਵੇਂ ਵੱਛੀ ਵੇਚਦੀ ਆ 75 ਦੀ, ਭਾਵੇਂ ਵੇਚਦੀ 80 ਦੀ, 70,000 ਦੀ ਵੈੜ ਦੇ ਦਈਏ ਮੈਂ ਦੇਣਾ।
ਹੂੰ। ਦਿਓ।
3000 ਛੱਡ ਦੋ, 67,000 ਦੀ ਵੱਛੀ ਦੇ ਦਿਓ।
ਹਾਂ, 67 ਦੀ।
67,000 ਦੀ ਵੱਛੀ ਦੇ। ਵੱਛੀ ਕੋਈ ਵੀ ਕਮੀ ਪੇਸ਼ੀ ਹੋਵੇ ਤਾਂ ਫਿਰ ਮੈਨੂੰ ਦੱਸਿਆ ਜੇ। ਜੇ ਕੋਈ ਕੱਦ ਨਿੱਕਾ ਤਾਂ ਵੀ ਮੈਨੂੰ ਦੱਸੋ ਵੀ ਸੰਦੀਪ ਕੱਦ ਨਿੱਕਾ।
ਹਾਂ, ਨਹੀਂ ਕੱਦ ਵਾਲੇ ਪਾਸੋਂ ਨੀ।
67,000 ਦੀ ਵੈੜ ਦੇ ਦਾਂਗੇ, ਵੈੜ 75,000 ਦੀ ਆ।
ਢਾਂਚਾ ਢੂੰਚਾ ਬਹੁਤ ਸੋਹਣਾ ਲੱਗਾ ਬੈਠ ਦਾ।
ਸੰਧੂ ਸਾਹਿਬ 67 ਦੀ ਵੱਛੀ ਦੇ ਦਾਂਗੇ, ਵੱਛੀ ਬਹੁਤ ਜ਼ਿਆਦਾ ਖਰੀ ਆ। ਆਵਾਂਗੇ ਨਾ ਨਾ ਨਾ, ਏਡੀ ਮਹਾਰਾਜ ਦੀ ਕਿਰਪਾ,
ਹਨਾ, ਕਦੀ ਝੂਠ ਫੜਿਆ ਨਹੀਂ ਵੀ ਫਲਾਣੇ ਮਲਕੀਤ ਭਾਈ ਲਿਆ ਅਮਰੀਕ ਲਿਆ ਜ਼ਰੂਰ ਝੂਠ। ਅਮਰੀਕ ਕਦੇ ਝੂਠ ਤੇ ਨਹੀਂ ਆਪਾਂ ਲਿਆ।
ਨਹੀਂ ਨਹੀਂ, ਸ਼ਾਹੀ ਜ਼ਰੂਰ ਨਹੀਂ, ਸੰਧੂ ਸਾਹਿਬ ਪਾਇਆ ਕਦੀ ਨਹੀਂ ਤੇ ਆਖੀਦਾ ਵੀ
ਹਾਂ,
ਪਾਇਆ ਹੀ ਨਹੀਂਗਾ ਕਦੀ।
ਜ਼ਰੂਰ ਕਰਮਾਂ ਵਾਲੀਆਂ ਉਤਰਾ ਮਿਲ ਪੈਂਦੀਆਂ, ਠੰਡੀਆਂ ਬਹੁਤ ਜ਼ਿਆਦੀਆਂ।
ਮਿਲ ਪੈਂਦੀਆਂ ਨੇ।
ਐ ਹੱਥ ਫੇਰ ਕੇ ਪਸ਼ੂ ਲਈਦਾ ਜਿਹੜਾ ਸੀਸ ਲੱਗੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
67,000 ਦੇ ਸੰਧੂ ਸਾਹਿਬ ਦਵਾਂਗੇ, 100 ਰੁਪਇਆ ਛੋੜ ਕਰਾਂਗੇ ਵੀ ਤੁਹਾਡੇ ਕਹਿਣ ਤੇ।
ਚੱਲ ਵੀ ਹੋ ਗਈ।
ਹਾਂਜੀ
ਇੱਧਰ ਅੱਗੇ ਨੈਕਸਟ ਆਪਾਂ ਦਿਖਾਉਣੇ ਆ, ਠੀਕ ਆ ਜੀ, ਕ੍ਰਾਸ ਅੰਗ ਦੇ ਵਿੱਚ ਵੀ ਜਲਵਾ ਵੇਖੋ, ਵੇਖੋ ਮੇਰਾ ਭਰਾ।
ਸੰਧੂ ਸਾਹਿਬ ਜੀ, ਦੂਜਾ ਸੂਆ ਸੂਈ ਜੇ, ਚਾਹੇ ਕੋਈ ਆਪਦੀ ਤਸੱਲੀ ਕਰ ਲੇ, ਲੀਟਰ ਲੈ ਆਵੇ, ਚਾਹੇ ਕੋਈ ਕੰਡਾ ਲੈ ਆਵੇ।
ਆ ਆ
22 ਕਿਲੋ ਬੋਲਾ ਤਿਆਰ ਆ ਵੈੜ ਥੱਲੇ।
ਹੂੰ
ਪਰਸੋਂ ਦੀ ਸੂਈ, ਵੱਛੀ ਮਗਰ ਆ, ਜਰਸੀ 'ਚ ਵੱਛੀ ਮਗਰ ਆ ਗਈ ਜੇ।
ਆ ਆ
22 ਕਿਲੋ ਇਸ ਟਾਈਮ ਤਿਆਰ ਆ। 21 ਹੋਵੇ, 22 ਹੋਵੇ, 23 ਹੋਵੇ, 20 ਤੋਂ ਪਲੱਸ ਆ।
22 ਕਿਲੋ ਪਰਸੋਂ ਦੀ ਸੂਈ ਥੱਲੇ 22 ਕਿਲੋ।
ਪਰਸੋਂ ਦੀ ਸੂਈ ਥੱਲੇ ਸੰਧੂ ਸਾਹਿਬ, ਗੱਲਾਂ ਵਾਲਾ ਨਹੀਂਗਾ।
ਲਓ ਵੀ ਜਰਸੀ ਮਗਰ ਵੱਛੀ ਆ, ਬੱਚਾ ਬੱਚਾ
ਬਾਲਟੀ ਲਿਆਓ 15 ਕਿਲੋ ਦੀ ਘਰੋਂ ਤੇ ਜਦੋਂ ਚਾਹੂੰਗਾ। ਬੱਚਾ ਆ ਗਿਆ ਜੀ, ਚਲੋ ਬੱਚਾ ਮੈਂ ਹਾਂ ਵੱਛੀ ਕਿਤੇ ਤੇ ਨਹੀਂ ਸੰਧੂ ਸਾਹਿਬ, ਚਲੋ ਭੁਲੇਖਾ ਲੱਗ ਗਿਆ ਜੀ, ਸੌਰੀ।
ਨਹੀਂ ਹੁਣ ਚਲੋ ਕਿੱਧਰ ਚੱਲੀਏ ਦੱਸ। ਅਮਰੀਕ ਨੇ ਬੜੀ ਵਾਰ ਦੱਸਿਆ ਜੀ, ਵੇਖੀ ਕਿਤੇ।
ਤੇ ਹਾਂਜੀ ਹਾਂਜੀ, ਤੋਰੀਏ ਸੰਧੂ ਸਾਹਿਬ।
ਆਹੋ, ਲਓ ਵੀ ਨਾੜੂਆ ਨਾਲ ਆ, ਠੀਕ ਆ ਜੀ, ਪਰਸੋਂ ਦੀ ਸੂਈ ਆ। ਬਾਕੀ ਦੁੱਧ ਬਾਅਦ ਬੜਾ ਕਰਮ ਵਾਲੀ ਨੇ ਸਟਾਰਟਿੰਗ ਬੜੀ ਛੇਤੀ ਅਪ ਕੀਤੀ ਆ।
ਸੰਧੂ ਸਾਹਿਬ ਮੈਂ ਤੇ ਆਪ ਬੜਾ ਹੈਰਾਨ ਆ ਵੀ ਕ੍ਰੋਸ ਵੱਛੀ ਇਹਦੇ ਲੇਵਾ ਬਹੁਤ ਨਿੱਗਰਿਆ।
ਸਾਹੀਵਾਲ ਦੇ ਵਿੱਚ ਕ੍ਰਾਸ ਆ ਤੇ ਪਲੀ ਪਲੀਤੀ ਤੁਸੀਂ ਵੇਖੋ ਗੋਲ ਸਰਾਣੇ ਵਰਗੀ ਆ ਤੇ 22 ਕਿਲੋ ਨੂੰ ਟੱਕਰ ਦੇਤੀ ਆ, 22 ਨੂੰ ਮਖੌਲਾਂ ਕਰਦੀ ਫਿਰਦੀ ਅੱਜ।
ਹਾਂ, ਦੁੱਧ ਵਾਲੀ ਕਰਮਾਂ ਵਾਲੀ ਖੀਰ ਹੀ ਕਰਾਈ ਆਉਂਦੀ ਆ। ਸੰਧੂ ਸਾਹਿਬ ਮੈਂ ਨਾ 15 ਕਿਲੋ ਦੀ ਬਾਲਟੀ ਕੁੜੀਆਂ ਉੱਤੋਂ ਤੱਕ ਭਰ ਦਿੰਦੀ ਵੱਛੀ ਦੇ।
ਆਹ ਦੇਖੋ ਜੀ, ਹਾਂ, ਆਹ ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ।
ਇਹ ਗੱਲਾਂ ਵਾਲਾ ਥੋੜੀ ਵੀ ਗੱਲਾਂ ਨਾਲ ਮੈਂ ਇੰਨਾ ਕਹਿ ਸੰਧੂ ਸਾਹਿਬ ਸੰਦੀਪ ਚਵਾ ਦੂ।
ਤੇ ਕੋਈ ਉਹ ਭਜਾਕਲ ਡਰਾਕਲ ਜੀ ਵੀ ਨਹੀਂ ਹੈਗੀ ਕਰਮਾਂ ਵਾਲੀ, ਹਨਾ, ਠੰਡੀ ਧੀਰੀ ਆ, ਤੋਰੇ ਤਾਰੇ ਦੀ।
ਨਾ ਨਾ ਨਾ, ਠੰਡੀ ਧੀਰੀ। ਤੇ ਫਿਰ ਹੋਰ ਗੱਲ ਵੇ, ਕੋਈ ਮੰਗਾ ਨਹੀਂ ਜੇ ਪਾਉਣਾ ਇਹਨੂੰ, ਕਿਉਂ ਵੇ ਇਸ ਤਰ੍ਹਾਂ ਹੀ।
ਹਾਂ, ਬਾਕੀ ਰੋਬ ਰਾਬ ਚੈੱਕ ਕਰੋ ਮੇਰਾ ਭਰਾ, ਨੋਕ ਵਾਲਾ ਥਣ ਆ, ਮੁੱਠੀ ਮੁੱਠੀ ਥਣ ਹੈ, ਹਾਂ, ਗੁੜ ਵਰਗਾ, ਬਿਲਕੁਲ ਜੀ ਦੇਸੀ ਗੁੜ ਵਰਗਾ, ਠੀਕ ਆ ਜੀ।
ਗੁੜ ਵਰਗਾ ਰੰਗ ਸੰਧੂ ਸਾਹਿਬ ਗਾੜਾ। ਤੋੜਦੀ ਆ ਲੰਮੀ ਅਕਰੀ।
ਹਾਂ,
ਟੋਕਰਾ ਪੱਠੇ ਪਾਇਆ ਨੇ, ਉਤਰਾ ਰੱਜ ਜਾਣਾ ਕਰਮਾਂ ਵਾਲੀ ਨੇ।
ਬਸ ਬਸ, ਲਓ ਵੀ ਕਰੋ ਚਲੋ, ਠੀਕ ਆ ਜੀ। ਵੈੜ ਚੈੱਕ, ਗੁੜ ਵਰਗਾ ਰੰਗ, ਬਿਲਕੁਲ ਕਾਫੀ ਕਲਰ ਡਾਰਕ, ਠੀਕ ਆ।
ਫੇਸ ਕੁਆਲਿਟੀ ਵੇਖ ਲਓ ਕਿੱਡੀ ਸੋਹਣੀ, ਪਿਓਰ ਦੂਜਾ ਸੂਆ ਜੀ।
ਬੂਥੀ ਬਾਥੀ ਕਰੋ ਚੈੱਕ। ਸੋ ਸਾਹੀਵਾਲ ਦੇ ਵਿੱਚ ਇਹ ਵੈੜ ਆ ਗਈ ਆ, ਠੀਕ ਆ। ਸੋ ਚੱਡੇ ਦੇ ਵੀ ਤੁਹਾਨੂੰ ਆਪਾਂ ਤਸੱਲੀ ਨਾਲ ਵੀ ਦਿਖਾਵਾਂਗੇ। ਮਗਰ ਬੱਚਾ ਮੇਲ ਕਾਫ, ਨੋਕ ਵਾਲਾ ਥਣ।
ਤੇ ਥਣ ਲੱਗਾ ਇਹ ਨੋਕ ਵਾਲਾ।
ਅਮਰੀਕਾ ਲਾ ਦੇ ਬੱਚਾ ਵੀਰੇ ਦੇ ਥੱਲੇ ਵੀ।
ਲਓ ਲਓ।
ਲਾ ਦੇ, ਆ ਜਾ।
ਲੈ ਵੀ ਅਮਰੀਕ ਭਾਈ, ਲਾ ਦੇ ਬੱਚਾ ਤੂੰ ਇਹਦੇ ਥੱਲੇ, ਅਸੀਂ ਰੇਟ ਦੱਸਦੇ ਆ, ਅਗਲੀ ਦੀ ਗੱਲਬਾਤ ਕਰਾਂਗੇ ਬਾਅਦ ਚ।
ਸੰਧੂ ਸਾਹਿਬ ਜੀ, ਹੋ ਸਕਦਾ ਇਹਦਾ ਕੋਈ ਪਤਾ ਨਹੀਂ ਪੰਜੀ ਨੂੰ ਟੱਕਰ ਮਾਰ ਜੇ ਕਰਮਾਂ ਵਾਲੀ।
ਆ ਇਧਰੋਂ ਵੇਖੋ,
ਹਾਂ, ਜੇ ਹਿਸਾਬ ਨਾਲ ਥਣ ਲੱਗਾ, ਚਵਾਈਆਂ ਵੇਖਿਆ ਜੇ ਫਿਰ ਕਦੇ।
ਆਹ ਦੇਖੋ ਜੀ,
ਲੇਵਾ ਸੰਧੂ ਸਾਹਿਬ ਬੜਾ ਨਿੱਗਰ ਲੱਗਾ ਕਰਮਾਂ ਵਾਲੀ ਨੂੰ।
ਨਹੀਂ ਚੰਗੇ ਆ, ਭਾਂਡਾ ਭੁੰਡਾ ਚੰਗਾ। ਸੰਦੀਪ, ਕੀ ਮੁੱਲ ਕਰੂੰਗਾ ਇਹਦਾ?
ਹਾਂ ਸੰਧੂ ਸਾਹਿਬ, ਇਹਦਾ ਮੁੱਲ ਮੈਂ ਕਰਨਾ ਜੇ 82,000 ਰੁਪਇਆ।
ਹਾਂ ਹਾਂ
ਇਹ ਕੱਦ ਨਾ ਵੇਖੇ ਕੋਈ ਵੀ ਕੱਦ ਨਾ ਲੈਣੀ ਆ, ਭਾਵੇਂ ਕੋਈ ਦੁੱਧ ਚੋ ਕੇ ਲੈ ਜੇ ਦੋ ਟਾਈਮ ਤੇ, ਭਾਵੇਂ ਕੋਈ ਧਾਰ ਬਣਾ ਮਾਰੇ, ਇਸ ਤਰ੍ਹਾਂ ਅਗਲੇ ਘਰ ਲਾਵਾਂਗੇ ਤੇ 20 ਦੀ ਗਾਰੰਟੀ ਅਗਲੇ ਨੂੰ ਦੇ ਜਾਵਾਂਗੇ।
ਹਾਂ ਹੂੰ ਹੂੰ ਆ
ਦੁੱਧ 22 ਕਿਲੋ ਹੀ ਆ ਥੱਲੇ ਬੋਲਾ।
ਹਾਂ,
ਤੇ ਦੇਣਾ ਜਿਹੜਾ ਇਹਦਾ ਕਰਨਾ ਜੀ 75,000 ਦੀ ਵੱਛੀ ਦੇਣੀ ਆ ਸੰਧੂ ਸਾਹਿਬ, 75 ਦੀ ਦੇਣੀ ਆ।
75 ਦੀ ਆ ਤਾਂ ਆ ਵੀ ਕਰਮ ਵਾਲੀ ਆ।
ਇਹ ਸੰਧੂ ਸਾਹਿਬ ਕੱਲ ਦੀ ਵੱਛੀ ਸੂਈ ਹੈ ਜੀ, ਇਹ ਆਈਟਮ 18 ਕਿਲੋ ਬੋਲੇ ਦੇ ਚੱਲਣ ਦੀ ਹੈ ਜੀ।
ਹਾਂ,
18 ਲੀਟਰ ਬੋਲਾ ਦੇ ਥੱਲੇ ਤਿਆਰ ਆ, ਹਾਜ਼ਰ ਆ।
ਇਸ ਵਕਤ
ਚਾਹੇ ਕੋਈ ਦੋ ਟਾਈਮ ਚੋਲੇ, ਚਾਹੇ ਕੋਈ ਤਿੰਨ ਟਾਈਮ ਚੋਲੇ, ਚਾਹੇ ਕੋਈ ਧਾਰ ਬਣਾ ਮਾਰੇ।
ਕੱਲ ਦੀ ਸੂਈ ਹੈ, ਮਗਰ ਬੱਚੀ ਇਹਦੇ ਬੱਚਾ ਮਗਰ।
ਕੱਲ ਦੀ ਸੂਈ ਥੱਲੇ ਮਗਰ ਬੱਚਾ ਆ ਗਿਆ ਜੀ। ਚਵਾਈ ਬੜੀ ਇੱਕ ਨੰਬਰ ਹੈ ਇਹਨੂੰ ਬਿਲਕੁਲ, ਜੇਰਾਂ ਜੂਰਾਂ ਪ੍ਰੋਪਰ ਪਈਆਂ ਵਾ।
ਲਓ ਵੀ ਨਾੜੂ ਨਾਲ ਆ ਬੱਚੇ ਦੇ, ਬੱਚਾ ਮਗਰ ਆ ਗਿਆ। ਹਾਂ
ਇੱਕ ਤੁਹਾਨੂੰ ਪਤਾ ਵੀ ਆਪਾਂ ਡੰਗਰ ਲੈਂਦੇ ਆ ਗੱਭਣ ਜ਼ਿਆਦਾਤਰ, ਕਿਉਂਕਿ ਜਿਹੜਾ ਆਪਣੇ ਘਰੇ ਆ ਕੇ ਸੂਏ ਆਪਾਂ ਅਗਲੇ ਨੂੰ ਬਾਇਓਡਾਟਾ ਦੇਣਾ ਹੁੰਦਾ ਵਾ।
ਆ ਬਿਲਕੁਲ ਬਿਲਕੁਲ।
ਇਹ ਨਹੀਂ ਵੀ ਪਿੱਛੋਂ ਸੂਆ ਲੈ ਆਉਣਾ ਵਾ, ਕੋਈ ਮਹੀਨੇ ਦਾ ਲੈ ਆਓ, ਕੋਈ 20 ਦਿਨਾਂ ਦੀ ਫੜ ਕੇ ਲੈ ਆਓ।
ਆ ਇਹੋ ਜੀ ਤਾਂ ਮੈਨੂੰ ਲੱਗਦਾ ਸੰਦੀਪ ਵੈੜ ਆਈ ਨਹੀਂ ਜਿਹੜੀ 15 20 25 ਦਿਨਾਂ ਦੀ ਕਦੀ ਪਾਈ ਹੋਵੇ।
ਨਹੀਂ ਸੰਧੂ ਸਾਹਿਬ ਨਹੀਂ।
ਗੱਭਣ ਦੀ ਆ ਸੂਈ ਹੋਊਗੀ ਤਾਜੀ।
ਹਾਂਜੀ, ਆਪਾਂ ਤਾਜੀ ਸੂਈ ਤੇ ਚਾਹੇ ਗੱਭਣ।
ਇਹਦੀ ਡਿਟੇਲ ਹੁਣ ਕੀ ਆ? 20 ਕਿਲੋ
ਇਹ ਸੰਧੂ ਸਾਹਿਬ 18 ਕਿਲੋ ਬੋਲੇ ਤੇ ਚੱਲਣ ਦੀ ਹਾਜ਼ਰ।
18 ਕਿਲੋ ਬੋਲਾ। ਲੈ ਵੀ 18 ਕਿਲੋ ਬੋਲਾ ਹੀ ਇਹਦੇ ਥੱਲੇ, ਠੀਕ ਆ ਜੀ। ਸੋ ਚੱਡਾ ਲੇਵਾ ਤੁਸੀਂ ਚੈੱਕ ਕਰੋ, ਕਾਫੀ ਕਲਰ ਰੰਗ ਆ ਤੇ ਮੁੱਠੀ ਮੁੱਠੀ ਥਣ ਆ, ਗੈਪ ਗੂਪ ਚੰਗਾ ਹੈ। ਬਾਕੀ ਵੈੜ ਬੜੀ ਠੰਡੀ ਧੀਰੀ ਆ, ਕੋਈ ਵੰਗਾ ਜੋੜ ਨਹੀਂ ਪਾਉਣਾ ਪੈਂਦਾ ਵੀ ਆਪਾਂ ਤਸੱਲੀ ਕਰਾਵਾਂਗੇ ਸਾਰਿਆਂ ਨੂੰ।
ਮੈਂ ਨਾ ਸੰਧੂ ਸਾਹਿਬ ਵੇਖ ਲਓ, ਜਿੰਨੀਆਂ ਚਵਾਈਆਂ ਬਿਨਾਂ ਵੰਗੇ ਤੋਂ ਚਵਾਉਣੀਆਂ, ਮਹਾਰਾਜ ਸੁੱਖ ਰੱਖੇ, ਵੰਗੇ ਵਾਲੀ ਲਿਆਉਣੀ ਨੀ ਗੀ।
ਹਾਂ ਲੈ ਵੀ ਸੰਦੀਪ, ਇੱਕ ਵਾਰੀ ਲੰਮਾ ਤੋਰ ਇੱਧਰ ਨੂੰ।
ਆਪੇ ਅਗਲਾ ਸੰਧੂ ਸਾਹਿਬ ਭਾਵੇਂ ਵੰਗਾ ਪਾਲੇ, ਕੋਈ ਵੀਰ ਕਵੇ ਨਾ ਜਦੋਂ ਆਪਦੇ ਮੂੰਹੋਂ ਕੋਈ ਇਹ ਵੰਗਾ ਪਾਈ ਯਾਰ, ਫੇਰ ਪਾਵਾਂਗੇ।
ਆ ਹਾਂ ਲੈ ਵੀ ਉਹ ਖੁਸ਼ੀ ਅਗਲੇ ਦੀ, ਚਲੋ ਪਾਲੇ ਵੀਰ।
ਖੁਸ਼ੀ ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ, ਲੇਵਾ ਵੇਖੋ ਕਿੱਡਾ ਚੰਗਾ ਲੱਗਾ, ਬਹੁਤ ਜ਼ਿਆਦਾ ਸੁਥਰੀ ਵੱਛੀ ਆ।
ਇੱਥੇ ਰੋਕ ਬਈ ਸੰਦੀਪ ਮਾੜਾ ਜਿਹਾ, ਇੱਥੇ ਰੋਕ ਮੇਰਾ ਭਰਾ, ਚੈੱਕ ਕਰੋ ਮੇਰਾ ਵੀਰ, ਠੀਕ ਆ ਜੀ।
ਦੇਖੋ ਫੇਸ ਕੁਆਲਿਟੀ ਹੁਣ,
ਹਾਂ
ਫੇਸ ਕੁਆਲਿਟੀ ਵੇਖੋ ਸੰਧੂ ਸਾਹਿਬ, ਵੇਖ ਲਈਏ।
ਵੇਖ ਲਈ ਹੈ ਜੀ, ਸਾਰੇ ਭੈਣ ਭਰਾਵਾਂ ਨੇ ਵੇਖ ਲਈ ਕੇ। ਆਹੋ
ਬਹੁਤ ਨਗੀਨਾ ਸੁਥਰਾ ਸੰਧੂ ਸਾਹਿਬ, ਕੱਲ ਹੀ ਆਈ ਕਰਮ ਵਾਲੀ ਇਹ ਵੀ।
ਹਾਂ
ਬੰਦ ਗਿਆ ਵੀਰ ਜੀ?
ਆਹ ਬੰਨੋ ਬੰਨੋ ਜੀ। ਲਓ ਵੀ ਬਹੁਤ ਸੋਹਣਾ ਥਣ ਭਾਂਡਾ ਤੇ 20 ਕਿਲੋ ਬੋਲੇ ਤੋਂ ਸਟਾਰਟਿੰਗ ਆ, 20 ਕਿਲੋ ਬੋਲੇ ਦੀ ਆਪਾਂ ਗਾਰੰਟੀ ਦਿੰਦੇ ਆ ਸੰਦੀਪ ਸਿਆਂ।
ਦੇ ਦਿੰਦੇ ਸੰਧੂ ਸਾਹਿਬ, ਜੇ ਤੁਸੀਂ ਕਹਿ ਤਾ ਆਪਾਂ ਥਾਪੀ ਮਾਰ ਦਿੰਦੇ ਨਿੱਕੀ ਜੀ। ਆ ਲਓ, ਆ ਲਓ ਜੀ।
ਆ ਲੈ, ਹਾਂ ਬੜੀ ਬਹੁਤ ਵਧੀਆ। ਲੈ ਵੀ ਸੰਦੀਪ, ਕੀ ਮੁੱਲ ਇਹਦਾ ਰਹੂਗਾ?
ਇਹਦਾ ਮੁੱਲ ਸੰਧੂ ਸਾਹਿਬ ਕਰ ਲੂੰ, ਆਪਾਂ ਕਰੀਏ 90, ਆਪਾਂ ਕਰੀਏ 95।
ਵਾਹ।
ਗਲਤ ਮੁੱਲ ਨਹੀਂ ਜੇ ਕਰਨਾ।
ਹਾਂ।
ਮੁੱਲ ਇਹਦਾ 82,000 ਰੁਪਈਆ ਤੇ 76,000 ਦਾ ਦੇ ਲੈ ਜੀ।
76 ਦਾ।
76 ਦੀ ਦੇ ਹੀ ਦੇਣੀ ਆ ਕਿ ਗੱਲ ਕਾਦੀ ਆ?
ਨਹੀਂ, 76 ਦੀ ਦੇਣੀ।
ਨਹੀਂ ਦੇਣੀ?
ਹੋਰ ਕਰ ਲੈ।
1000 ਰੁਪਈਆ ਛੋੜ, ਪੂਰੇ 75 ਦੀ ਜਾਣ ਦੋ।
75 ਦੀ।
ਵੀਰ ਚਵਾ ਕੇ ਆਊ ਅਗਲੇ ਘਰ, ਅਗਲੇ ਘਰ ਚਵਾ ਕੇ ਫੇਰ ਰੁਪਈਏ ਲੈ ਕੇ ਆਊਗਾ।
ਹਾਂ।
ਹਾਂਜੀ।
ਸੰਦੀਪ ਚੱਕਦਾ ਨਹੀਂ ਫੋਨ ਕਰਦੇ ਆ ਰਾਣੇ ਨੂੰ ਕੁੜੇ ਹੈ। ਆਹੋ, ਠੀਕ ਆ, ਠੀਕ ਆ।
ਚਵਾ ਜੀ ਉੱਥੇ ਲਈ।
ਆਹ ਲਓ ਜੀ, 75,000 ਰੁਪਏ ਅੱਜ ਮਿਲ ਜੂਗੀ। ਬਹੁਤ ਪਿਆਰਾ ਮਾਲ ਆ, ਸਾਰੇ ਪਸ਼ੂ ਦਿਖਾਏ ਆ, ਕੋਈ ਢਿੱਲ ਨਹੀਂ ਕੀਤੀ ਕਿ ਬਾਕੀ ਮੇਰੇ ਭਰਾ ਜਿਹਨੇ ਪੈਸੇ ਲਾਉਣੇ ਆ, ਕੋਈ ਧੱਕੇ ਨਾਲ ਨਾ ਤਾਂ ਦਿੱਤਾ ਜਾਂਦਾ ਤੇ ਨਾ ਹੀ ਲਿਆ ਜਾਂਦਾ।
ਸੁਥਰਾ ਮਾਲ ਸੰਧੂ ਸਾਹਿਬ।
ਬਾਕੀ ਮਾਲ ਤੁਸੀਂ ਆਪ ਦੱਸਿਆ ਜੇ ਮੇਰਾ ਭਰਾ ਕਿਹੋ ਜਿਹਾ ਲੱਗਾ, ਠੀਕ ਆ ਜੀ। ਤੇ ਮੁੱਲ ਉਹੋ ਜਿਹਾ ਭਰਨਾ ਪੈਂਦਾ ਜਿਹੋ ਜਿਹਾ ਪਸ਼ੂ ਆਪਾਂ ਖਰੀਦਦੇ ਆ, ਠੀਕ ਆ।
ਹਾਂਜੀ ਹਾਂਜੀ।
ਬਹੁਤ ਖੂਬਸੂਰਤ ਚੰਗੇ ਨਗ ਆ, ਪਸੰਦ ਆਉਣਗੇ, ਠੀਕ ਆ। ਤੇ ਨੰਬਰ ਸਕਰੀਨ ਦੇ ਉੱਪਰ ਚੱਲਣਗੇ ਤੇ ਇੱਕ ਸੰਦੀਪ ਨੰਬਰ ਕਰ ਸਾਂਝੇ ਆਪਦੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਆਪਣਾ 8437038939 ਜੀ, ਇੱਕ ਹੈਗਾ ਜੀ 9814 ਜੀ 38939।
ਆ ਠੀਕ ਹੈ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ।
ਲਓ ਵੀ ਅੱਜ ਦੋਸਤੋ 3 ਵਹਿੜਾਂ ਸੂਈਆਂ ਤੇ 2 ਗੱਭਣ ਦਿਖਾਤੀਆਂ ਨੇ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।